ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Worldwide B S P Supporters। ਮੈਂ ਅਮਨਦੀਪ ਕੌਰ ਸੰਧੀ ਹਾਜ਼ਰ ਹਾਂ ਪ੍ਰੋਗਰਾਮ ਬਹੁਜਨ ਮੁੱਦੇ ਲੈ ਕੇ। ਸਟੂਡੀਓ ਵਿੱਚ ਗੱਲਬਾਤ ਕਰਨ ਲਈ ਮੇਰੇ ਨਾਲ ਅੱਜ ਮੌਜੂਦ ਹਨ ਸਾਡੇ ਸਹਿਯੋਗੀ ਸਾਥੀ ਰਾਕੇਸ਼ ਕੁਮਾਰ ਜੀ। ਰਾਕੇਸ਼ ਜੀ, ਬਹੁਤ ਬਹੁਤ ਸਵਾਗਤ।
ਧੰਨਵਾਦ ਜੀ। Worldwide B S P Supporters ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੈ ਭੀਮ, ਜੈ ਭਾਰਤ।
ਰਾਕੇਸ਼ ਜੀ, ਅੱਜ ਅਸੀਂ ਗੱਲਬਾਤ ਕਰਾਂਗੇ ਜਲੰਧਰ ਲੋਕ ਸਭਾ ਸੀਟ ਦੇ ਸਿਆਸੀ ਇਤਿਹਾਸ ਬਾਰੇ।
ਦੇਖੋ ਜੀ, ਸ਼ੁਰੂ ਤੋਂ ਇਸ ਸੀਟ ਦੇ ਉੱਤੇ ਜਿਹੜੀ ਆ ਕਾਂਗਰਸ ਦੀ ਜਿਹੜੀ ਆ ਪਕੜ ਮਜ਼ਬੂਤ ਰਹੀ ਆ। ਉੱਨੀ ਸੌ ਬਵੰਜਾ ਦੇ ਵਿੱਚ ਅਮਰ ਸਿੰਘ ਇੱਥੋਂ ਜਿਹੜੇ ਆ ਕਾਂਗਰਸ ਵੱਲੋਂ ਉਹ ਸੰਸਦ ਚੁਣੇ ਗਏ ਸੀ। ਉੱਨੀ ਸੌ ਸਤਵੰਜਾ ਤੋਂ ਲੈ ਕੇ ਉੱਨੀ ਸੌ ਸਤੱਤਰ ਤੱਕ ਜਿਹੜੇ ਆ ਫਿਰ ਕਾਂਗਰਸ ਦੇ ਸ਼ਰਨ ਸਿੰਘ ਜਿਹੜੇ ਆ ਉਹ ਇੱਥੇ ਕਾਬਜ਼ ਰਹੇ।
ਜੀ।
ਉਸ ਤੋਂ ਬਾਅਦ ਥੋੜਾ ਜਿਹਾ ਲੋਕਾਂ ਨੇ ਇੱਥੇ ਬਦਲਾਅ ਜਿਹੜਾ ਲਿਆਂਦਾ। ਉੱਨੀ ਸੌ ਸਤੱਤਰ ਦੇ ਵਿੱਚ ਪਹਿਲੀ ਵਾਰ ਜਿਹੜੇ ਆ ਅਕਾਲੀ ਦਲ ਦੇ ਇਕਬਾਲ ਸਿੰਘ ਢਿੱਲੋਂ ਪਹਿਲੀ ਵਾਰ ਜਿਹੜੇ ਇੱਥੋਂ ਜਿੱਤੇ ਸਨ। ਉਸ ਤੋਂ ਬਾਅਦ ਉੱਨੀ ਸੌ ਅੱਸੀ ਵਿੱਚ ਫਿਰ ਕਾਂਗਰਸ ਨੇ ਜਿਹੜੀ ਆ ਵਾਪਸੀ ਕੀਤੀ ਤੇ ਰਜਿੰਦਰ ਸਿੰਘ ਸਪੈਰੋ ਜਿਹੜੇ ਆ ਉਹ ਇੱਥੋਂ ਸੰਸਦ ਚੁਣੇ ਗਏ ਸਨ ਔਰ ਉਹ ਉੱਨੀ ਸੌ ਉਣਾਨਵੇਂ ਤੱਕ ਸੰਸਦ ਜਿਹੜੇ ਇੱਥੇ ਰਹੇ।
ਜੀ।
ਉਸ ਤੋਂ ਬਾਅਦ ਇੰਦਰ ਕੁਮਾਰ ਗੁਜਰਾਲ ਜਨਤਾ ਦਲ ਦੇ ਸੰਸਦ ਚੁਣੇ ਗਏ ਇਸ ਸੀਟ ਦੇ ਉੱਤੋਂ। ਉਣਾਨਵੇਂ ਦੇ ਵਿੱਚ ਫਿਰ ਕਾਂਗਰਸ ਨੇ ਸੀਟ ਦੇ ਉੱਤੇ ਕਬਜ਼ਾ ਕੀਤਾ ਤੇ ਉੱਨੀ ਸੌ ਤਰਾਨਵੇਂ ਤੱਕ ਕਾਂਗਰਸ ਦੇ ਅੰਗੁਰਾਲ ਸਿੰਘ ਜਿਹੜੇ ਆ ਉਹ ਸੰਸਦ ਰਹੇ। ਉੱਨੀ ਸੌ ਛਿਆਨਵੇਂ ਦੇ ਵਿੱਚ ਅਕਾਲੀ ਦਲ ਦੇ ਦਾਬੜਾ ਸਿੰਘ ਖੇੜਾ ਨੇ ਇਸ ਸੀਟ ਦੇ ਉੱਤੇ ਇੱਕ ਵਾਰ ਕਬਜ਼ਾ ਜਮਾਇਆ। ਉੱਨੀ ਸੌ ਅਠਾਨਵੇਂ ਦੇ ਵਿੱਚ ਫਿਰ ਇੰਦਰ ਕੁਮਾਰ ਗੁਜਰਾਲ ਜਿਹੜੇ ਆ ਉਹ ਇੱਥੋਂ ਜੇਤੂ ਰਹੇ। ਉਸ ਤੋਂ ਬਾਅਦ ਉੱਨੀ ਸੌ ਨੜਿਨਵੇਂ ਦੇ ਵਿੱਚ ਬਲਬੀਰ ਸਿੰਘ ਸੰਸਦ ਜਿਹੜੇ ਆ ਉਹ ਚੁਣੇ ਗਏ। ਦੋ ਹਜ਼ਾਰ ਚਾਰ ਤੋਂ ਲੈ ਕੇ ਨੌ ਤੱਕ ਰਾਣਾ ਗੁਰਜੀਤ ਸਿੰਘ ਕਾਂਗਰਸ ਦੇ ਜਿਹੜੇ ਆ ਕਾਫੀ ਮੰਨੇ ਪਰਮੰਨੇ ਲੀਡਰ ਆ ਉਹ ਉਹ ਇੱਥੋਂ ਸੰਸਦ ਚੁਣੇ ਗਏ। ਦੋ ਹਜ਼ਾਰ ਨੌ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਮਹਿੰਦਰ ਸਿੰਘ ਕੇਪੀ ਜਿਹੜੇ, ਜਿਨ੍ਹਾਂ ਨੂੰ ਇਸ ਵਾਰ ਅਕਾਲੀ ਦਲ ਨੇ ਉਮੀਦਵਾਰ ਐਲਾਨਿਆ ਜਲੰਧਰ ਲੋਕ ਸਭਾ ਸੀਟ ਤੋਂ। ਫਿਰ ਸੰਤੋਖ ਸਿੰਘ ਚੌਧਰੀ ਜਿਹੜੇ ਆ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਰਹੇ। ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਮੁਕਾਬਲਾ ਕਾਫੀ ਫਸਵਾਂ ਸੀ, ਜਿਹਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਬਲਵਿੰਦਰ ਕੁਮਾਰ ਨੇ ਵੀ ਜਿਹੜੀ ਆ ਕਾਫੀ ਵੱਡੀ ਜਿਹੜੀ ਲੀਡ ਦੇ ਨਾਲ ਵੋਟਾਂ ਹਾਸਲ ਕੀਤੀਆਂ, ਕਰੀਬ ਦੋ ਲੱਖ ਤੋਂ ਉੱਪਰ ਵੋਟਾਂ ਲੈ ਕੇ ਗਏ ਸਨ ਉਹ। ਲੇਕਿਨ ਇੱਕ ਵਾਰ ਜਿੱਤ ਜਿਹੜੀ ਆ ਫਿਰ ਕਾਂਗਰਸ ਦੇ ਹਿੱਸੇ ਆਈ ਸੀ ਇਹ ਸੀਟ। ਔਰ ਉਸ ਤੋਂ ਬਾਅਦ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੀ ਆ ਭਾਰਤ ਜੋੜੋ ਯਾਤਰਾ ਜਿਹੜੀ ਕਾਂਗਰਸ ਦੀ ਜਿਹੜੀ, ਉਹਦੇ ਵਿੱਚ ਚੌਧਰੀ ਸੰਤੋਖ ਸਿੰਘ ਦੀ ਜਿਹੜੀ ਆ ਹਾਰਟ ਅਟੈਕ ਦੇ ਨਾਲ ਡੈਥ ਹੋ ਜਾਂਦੀ ਆ ਤੇ ਇਹ ਜਿਹੜੀ ਸੀਟ ਆ ਇੱਕ ਵਾਰ ਫਿਰ ਖਾਲੀ ਹੋਣ ਤੋਂ ਬਾਅਦ ਇੱਥੇ ਜਿਹੜੀ ਆ ਦੁਬਾਰਾ ਜਿਮਨੀ ਚੋਣ ਕਰਾਈ ਜਾਂਦੀ ਆ, ਜਿਸ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਜੀ ਵੱਲੋਂ ਜਿਹੜੀ ਆ ਉਹ ਚੋਣ ਜਿਹੜੀ ਆ ਜਿੱਤ ਲਈ ਜਾਂਦੀ ਆ ਤੇ ਇੱਕ ਸਾਲ ਦਾ ਜਿਹੜਾ ਉਹਨਾਂ ਨੂੰ ਕਾਰਜਕਾਲ ਮਿਲਦਾ। ਇਸ ਦੇ ਵਿੱਚ ਜੇ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਕਾਂਗਰਸ ਦੀ ਜਿਹੜੀ ਇੱਥੇ ਬਹੁਤ ਮ- ਪਕੜ ਮਜ਼ਬੂਤ ਰਹੀ ਆ, ਕਾਂਗਰਸ ਦਾ ਗੜ੍ਹ ਕਿਹਾ ਜਾਂਦਾ ਇਸ ਸੀਟ ਨੂੰ। ਲੇਕਿਨ ਜਲੰਧਰ ਦੀ ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਇੱਥੇ ਜਿਹੜੀ ਆ ਹਾਲਤ ਅਜੇ ਬਹੁਤ ਮਾੜੀ ਆ। ਚਾਹੇ ਉਹ ਸਿਵਲ ਹਸਪਤਾਲਾਂ ਦੀ ਗੱਲ ਕਰੀਏ, ਪੰਜਾਬ ਦੀਆਂ ਸੜਕਾਂ ਦੀ ਗੱਲ ਕਰੀਏ, ਜੇ ਆਪਾਂ ਬਹੁਤੀ ਦੂਰ ਨਾ ਜਾਈਏ ਤਾਂ ਸ਼ਹਿਰ ਫਿਲੌਰ ਜਿਹੜਾ ਆ, ਇਸ ਅ, ਆਪਣੇ ਲੋਕ ਸਭਾ ਹਲਕੇ ਦੇ ਵਿੱਚ ਵਿਧਾਨ ਸਭਾ ਹਲਕਾ ਫਿਲੌਰ ਦੀ ਗੱਲ ਕਰੀਏ ਤਾਂ ਉੱਥੇ ਜਿਹੜੀ ਆ ਹਾਲੇ ਤੱਕ ਵੀ ਜਿਹੜਾ ਆ ਤਾਂ ਬੱਸ ਅੱਡਿਆਂ ਦਾ ਨਿਰਮਾਣ ਨਹੀਂ ਹੋ ਸਕਿਆ।
ਜੀ।
ਜੇ ਜੇ ਸਿਵਲ ਹਸਪਤਾਲ ਦੀ ਗੱਲ ਕਰੀਏ ਤਾਂ ਇੰਨੀ ਘਟੀਆ ਹਾਲਤ ਮੈਨੂੰ ਨਹੀਂ ਲੱਗਦਾ ਹੋਰ ਕਿਸੇ ਸਟੇਟ ਦੇ ਵਿੱਚ ਹੋਊਗੀ। ਦਾ ਦੂਜੀ ਗੱਲ, ਜੇ ਆਪਾਂ ਸਕੂਲਾਂ ਦੀ ਗੱਲ ਕਰੀਏ, ਹਜੇ ਤੱਕ ਜਿਹੜੇ ਪ੍ਰਾਇਮਰੀ ਸਕੂਲਾਂ ਦੇ ਉਹਨਾਂ ਦੀ ਡਿਵੈਲਪਮੈਂਟ ਨਹੀਂ ਹੋਈ।
ਜੀ।
ਭਾਵੇਂ ਉਹਨੂੰ ਸਮਾਰਟ ਸਕੂਲ ਦਾ ਨਾਮ ਦਰਜਾ ਦੇ ਦਿੱਤਾ ਹੋਵੇ, ਲੇਕਿਨ ਅੱਜ ਵੀ ਉੱਥੇ ਨਾ ਟੀਚਰ ਆ, ਨਾ ਸਿੱਖਿਆ, ਨਾ ਬੱਚਿਆਂ ਨੂੰ ਕਿਤਾਬਾਂ ਜਿਹੜੀਆਂ ਉਪਲਬਧ ਹੁੰਦੀਆਂ ਤੇ ਕੁੱਲ ਮਿਲਾ ਕੇ ਹਾਲਤ ਜਿਹੜੀ ਆ ਬਹੁਤ ਮਾੜੀ ਆ।
ਜੀ।
ਕਾਗਜ਼ਾਂ ਦੇ ਵਿੱਚ ਤਾਂ ਜਲੰਧਰ ਨੂੰ ਜਿਹੜਾ ਆ ਉਹ ਸਰਕਾਰ ਨੇ ਸਮਾਰਟ ਸਿਟੀ ਦਾ ਦਰਜਾ ਦਿੱਤਾ ਹੋਇਆ, ਜਦੋਂ ਵੀ ਇੱਥੇ ਬਾਰਿਸ਼ ਆਉਂਦੀ ਆ, ਪਾਣੀ ਦੀ ਕੋਈ ਨਿਕਾਸੀ ਦਾ ਪ੍ਰਬੰਧ ਨਹੀਂ, ਪੀਣ ਵਾਲੇ ਪਾਣੀ ਦਾ ਕੋਈ ਪ੍ਰਬੰਧ ਨਹੀਂ। ਲੋਕ ਜਿਹੜੇ ਆ ਉੱਥੇ ਕੈਂਸਰ ਵਾਲੀਆਂ ਬਿਮਾਰੀਆਂ ਦੇ ਨਾਲ ਪੀੜਤ ਆ। ਸਿਵਲ ਹਸਪਤਾਲਾਂ ਦੇ ਵਿੱਚ ਉਹਦਾ ਇਲਾਜ ਤੱਕ ਨਹੀਂ ਹੈ ਚੱਜ ਨਾਲ। ਔਰ ਪੇਪਰਾਂ ਦੇ ਵਿੱਚ ਸੁਣਨ ਦੇ ਵਿੱਚ ਅਸੀਂ ਜਾਣਕਾਰੀ ਇਹ ਮਿਲੀ ਆ ਕਿ ਜਿਹੜੀ ਇੱਥੇ ਦੇ ਸਰਕਾਰ ਜਿੰਨੇ ਵੀ ਐਮਪੀ ਬਣੇ ਆ, ਉਹਨਾਂ ਨੇ ਉਹ ਸੜਕਾਂ ਵੀ ਇੱਥੇ ਬਣਾਤੀਆਂ ਜਿਹੜੀਆਂ ਪੰਜਾਬ ਵਿੱਚ ਹੈ ਹੀ ਨਹੀਂ ਜਾਂ ਜਲੰਧਰ ਦੇ ਵਿੱਚ ਹੈ ਹੀ ਨਹੀਂ, ਮੌਜੂਦ ਨਹੀਂ। ਉਹ ਸੜਕਾਂ ਵੀ ਪੇਪਰਾਂ ਦੇ ਵਿੱਚ ਬਣੀਆਂ ਹੋਈਆਂ ਆ।
ਰਾਕੇਸ਼ ਜੀ, ਇਸ ਵਾਰ ਵੀ ਜਿਸ ਤਰ੍ਹਾਂ ਜਲੰਧਰ ਵਿੱਚੋਂ ਕਾਫੀ ਮਜ਼ਬੂਤ ਕੈਂਡੀਡੇਟ ਖੜੇ ਹੋਏ ਨੇ, ਤੁਹਾਡੇ ਹਿਸਾਬ ਨਾਲ ਇਹਨਾਂ ਚੋਂ ਕੌਣ ਬਾਜੀ ਮਾਰੇਗਾ?
ਦੇਖੋ ਜੀ, ਜੇ ਕੈਂਡੀਡੇਟ ਦੀ ਜਿਹੜੀ ਹੈ ਯੋਗਤਾ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਵੱਧ ਜੇ ਕੁਆਲੀਫਾਈਡ ਦੀ ਗੱਲ ਕਰੀਏ ਤਾਂ ਲੋਕ ਸਭਾ ਸੀਟ ਜਿਹੜੀ ਹੈ ਜਲੰਧਰ ਹੈ, ਇਹਦੇ ਵਿੱਚ ਜਿਹੜੇ ਉਮੀਦਵਾਰ ਆ ਉਹ ਐਡਵੋਕੇਟ ਬਲਵਿੰਦਰ ਕੁਮਾਰ ਜੀ ਆ, ਜਿਨ੍ਹਾਂ ਨੇ ਐਲਐਲਬੀ ਜਿਹੜੀ ਆ ਡਿਗਰੀ ਕੀਤੀ ਹੋਈ ਹੈ, ਜਿਹੜੀ ਆ ਡਬਲ ਐਮਏ ਉਹਨਾਂ ਨੇ ਕੀਤੀ ਹੈ, ਮਕੈਨੀਕਲ ਇੰਜੀਨੀਅਰਿੰਗ ਜਿਹੜੀ ਉਹਨੇ ਕੀਤੀ ਹੋਈ ਆ, ਯੂਜੀਸੀ ਨੈਟ ਜਿਹੜਾ ਕੁਆਲੀਫਾਈਡ ਆ, ਪੱਤਰਕਾਰਤਾ ਦੇ ਵਿੱਚ ਜਰਨਲਿਜ਼ਮ ਦਾ ਉਹਨਾਂ ਨੇ ਜਿਹੜੀ ਆ ਪੜ੍ਹਾਈ ਕੀਤੀ ਹੋਈ ਆ। ਹਾਲਾਂਕਿ ਇੱਥੋਂ ਚਰਨਜੀਤ ਸਿੰਘ ਚੰਨੀ ਜਿਹੜੇ ਆ ਮੁੱਖ ਮੰਤਰੀ ਜਿਹੜੇ ਸਾਬਕਾ ਪੰਜਾਬ ਦੇ, ਉਹ ਵੀ ਇੱਥੋਂ ਕਾਂਗਰਸ ਵੱਲੋਂ ਚੋਣ ਮੈਦਾਨ ਵਿੱਚ ਉਤਾਰੇ ਗਏ ਆ, ਪਰੰਤੂ ਇਸ ਵਾਰ ਉਹਨਾਂ ਦੀ ਜਿਹੜੀ ਉਹ ਲੋਕਪ੍ਰਿਯਤਾ ਜਿਹੜੀ ਉਹਦੇ ਵਿੱਚ ਕਾਫੀ ਜ਼ਿਆਦਾ ਗਿਰਾਵਟ ਆ। ਦੋ ਵਿਧਾਨ ਸਭਾ ਜਿਹੜੇ ਉਹ ਦੋ ਹਜ਼ਾਰ ਬਾਈ ਦੇ ਵਿੱਚ ਹਾਰ ਗਏ ਸਨ। ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਜਿਹੜੇ ਆ ਪੰਜਾਬ ਨੂੰ ਛੱਡ ਕੇ ਅਮਰੀਕਾ ਚਲ ਗਏ ਸਨ, ਉਸ ਤੋਂ ਬਾਅਦ ਦਿਖੇ ਨਹੀਂ। ਇਸ ਵਾਰ ਉਹ ਜਦੋਂ ਜਿਉਂ ਹੀ ਉਹਨਾਂ ਨੂੰ ਪਤਾ ਲੱਗਿਆ ਜਲੰਧਰ ਦੇ ਵਿੱਚੋਂ ਚੋਣ ਲੜਾਈ ਜਾ ਸਕਦੀ ਆ, ਤੇ ਉਹ ਇੱਥੇ ਪੰਜਾਬ ਦੇ ਵਿੱਚ ਇਹਨਾਂ ਨੇ ਆ ਕੇ ਇੱਥੇ ਡੇਰੇ ਲਾ ਲਏ, ਜਿਹਦੇ ਚੱਲਦਿਆਂ ਕਾਂਗਰਸ ਦੇ ਵਿੱਚ ਕਾਫੀ ਪਾੜ ਵੀ ਪਏ ਆ। ਚਾਹੇ ਉਹ ਚੌਧਰੀ ਪਰਿਵਾਰ ਦੀ ਗੱਲ ਕਰੀਏ, ਜਿਹੜੇ ਆਪਣੇ ਉਹ ਟਿਕਟ ਦੇ ਉੱਤੇ ਜਲੰਧਰ ਦੇ ਉੱਤੇ ਆਪਣੀ ਦਾਅਵੇਦਾਰੀ ਜਿਹੜੀ ਆ ਉਹ ਜਤਾਉਂਦੇ ਸਨ। ਮਹਿੰਦਰ ਸਿੰਘ ਕੇਪੀ ਜਿਹੜੇ ਆ ਉਹ ਕਾਂਗਰਸ ਦੇ ਉੱਤੇ ਹਮੇਸ਼ਾ ਤੋਂ ਆਪਣੀ ਜਿਹੜੀ ਦਾਅਵੇਦਾਰੀ ਪੇਸ਼ ਕਰਦੇ ਆਏ, ਹਾਲਾਂਕਿ ਕਾਂਗਰਸ ਨੇ ਉਹਨਾਂ ਦੀ ਕਦੀ ਸੁਣੀ ਨਹੀਂ, ਹਮੇਸ਼ਾ ਹੀ ਉਹਨਾਂ ਨੂੰ ਇਗਨੋਰ ਕੀਤਾ। ਉਹਨਾਂ ਨੇ ਤਾਂ ਇਸ ਵਾਰ ਪਾਰਟੀ ਛੱਡ ਦਿੱਤੀ ਆ। ਔਰ ਇਸ ਤੋਂ ਪਹਿਲਾਂ ਚੌਧਰੀ ਪਰਿਵਾਰ ਵੱਲੋਂ ਵੀ ਜਿਹੜਾ ਕਾਂਗਰਸ ਨੂੰ ਅਲਵਿਦਾ ਕਹਿ ਕੇ ਭਾਜਪਾ ਦਾ ਪੱਲਾ ਫੜ ਲਿਆ ਗਿਆ ਹੈ। ਅਕਾਲੀ ਦਲ ਦੀ ਗੱਲ ਕਰੀਏ ਤਾਂ ਅਕਾਲੀ ਦਲ ਦੀ ਹਾਲਤ ਜਿਹੜੀ ਆ ਉਹ ਦੋ ਹਜ਼ਾਰ ਬਾਈ ਦੇ ਵਿੱਚ ਸਭ ਨੇ ਦੇਖੀ। ਹਾਲਾਂਕਿ ਬੀਐਸਪੀ ਦੇ ਨਾਲ ਉਹਨਾਂ ਦਾ ਗੱਠਜੋੜ ਵੀ ਸੀ। ਦੋ ਹਜ਼ਾਰ ਤੇਈ ਦੇ ਵਿੱਚ ਹੋਈ ਜਿਮਨੀ ਚੋਣ ਦੇ ਵਿੱਚ ਦੇ ਉੱਤੇ ਚੋਣ ਲੜੀ ਗਈ ਸੀ, ਲੇਕਿਨ ਬਹੁਤ ਕਰਾਰੀ ਜਿਹੜੀ ਹਾਰ ਹੋਈ। ਅਕਾਲੀ ਦਲ ਪੂਰੀ ਤਰ੍ਹਾਂ ਜਿਹੜਾ ਪਛੜ ਚੁੱਕਿਆ ਹੈ ਸੱਤਾ ਦੇ ਵਿੱਚੋਂ ਜਲੰਧਰ ਸੀਟ ਨੂੰ ਲੈ ਕੇ ਖਾਸ ਕਰਕੇ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਆਮ ਆਦਮੀ ਪਾਰਟੀ, ਜਿਹੜੀ ਕਿ ਜਿਮਨੀ ਚੋਣ ਜਿਨ੍ਹਾਂ ਨੇ ਜਿੱਤੀ ਸੀ ਔਰ ਬਹੁਤ ਜ਼ਿਆਦਾ ਇਹਨਾਂ ਨੇ ਆਪਣੇ ਜਿਹੜੇ ਆ ਸਾਮ ਦਾਮ ਦੰਡ ਭੇਦ ਦਾ ਇਸਤੇਮਾਲ ਕਰਕੇ ਜਿਹੜੀ ਇਹ ਸੀਟ ਜਿੱਤੀ ਸੀ, ਜਿਹਦੇ ਵਿੱਚ ਇਹਨਾਂ ਨੇ ਚੋਣ ਜਾਬਤੇ ਦੀ ਪੂਰੀ ਤਰ੍ਹਾਂ ਉਲੰਘਣਾ ਕਰਕੇ, ਜਿਹੜੀਆਂ ਵੀਡੀਓ ਸਾਰਿਆਂ ਨੇ ਦੇਖੀਆਂ ਸੀ, ਇਹਨਾਂ ਦੇ ਵਿਧਾਇਕ ਚੋਣ ਜਾਬਤੇ ਦੀ ਉਲੰਘਣਾ ਕਰਦੇ ਜਿਹੜੇ ਆ ਉਹ ਸ਼ਰੇਆਮ ਵੀਡੀਓ ਦੇ ਵਿੱਚ ਫੜੇ ਗਏ ਔਰ ਸਾਰੇ ਪੰਚਾਂ ਸਰਪੰਚਾਂ ਨੂੰ ਇਹਨਾਂ ਨੇ ਡਰਾ ਧਮਕਾ ਕੇ ਜਿਹੜਾ ਆ ਆਪਣੇ ਕਬਜ਼ੇ 'ਚ ਲਿਆ ਕਿ ਤੁਹਾਡੀ ਇਨਕੁਆਇਰੀ ਕੀਤੀ ਜਾਏਗੀ, ਪਿਛਲੀਆਂ ਤੁਹਾਡੀਆਂ ਜਿਹੜੀਆਂ ਸਰਕਾਰਾਂ ਦਾ ਸਾਰਾ ਹਿਸਾਬ ਲੇਖਾ ਜੋਖਾ ਲਿਆ ਜਾਏਗਾ। ਜਿਹਦੇ ਚੱਲਦਿਆਂ ਜਿੰਨੇ ਵੀ ਕਰਪਟ ਜਿਹੜੇ ਆ ਪੰਚ ਸਰਪੰਚ ਸਨ, ਸਾਰਿਆਂ ਨੇ ਜਿਹੜਾ ਆ ਆਮ ਆਦਮੀ ਪਾਰਟੀ ਦਾ ਡਰਦਿਆਂ ਨੇ ਪੱਲਾ ਫੜ ਲਿਆ ਔਰ ਆਪਣੀ ਜਿਹੜੀ ਆ ਇੱਕ ਇੱਕ ਵੋਟ ਜਿਹੜੀ ਸੀ ਪਿੰਡ ਦੇ ਵਿੱਚੋਂ ਉਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਭੁਗਤਾਈ। ਬਹੁਤ ਘੱਟ ਮਾਰਜਨ ਦੇ ਨਾਲ ਜਿਹੜੇ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਆ ਉਹ ਜਿੱਤੇ ਸਨ।
ਹਾਲਾਂਕਿ ਇਹਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਨੂੰ ਦੁਬਾਰਾ ਫਿਰ ਉਹਨਾਂ ਨੇ ਆਪਣੇ ਵੱਲੋਂ ਉਮੀਦਵਾਰ ਐਲਾਨਿਆ ਸੀ, ਟਿਕਟ ਵੀ ਦੇ ਦਿੱਤੀ ਸੀ, ਲੇਕਿਨ ਅਚਾਨਕ ਉਹਨਾਂ ਨੇ ਕੁਝ ਕੁ ਦਿਨ ਪਹਿਲਾਂ ਉਹਨਾਂ ਨੇ ਭਾਜਪਾ ਦਾ ਪੱਲਾ ਫੜ ਲਿਆ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਗ੍ਰਾਫ ਦੇ ਵਿੱਚ ਹੋਰ ਜ਼ਿਆਦਾ ਗਿਰਾਵਟ ਆਈ ਆ, ਜਿਹਦੇ ਚੱਲਦਿਆਂ ਆਮ ਆਦਮੀ ਪਾਰਟੀ ਦੀ ਸਥਿਤੀ ਜਿਹੜੀ ਆ ਫਿਰ ਵਿਗੜ ਗਈ। ਔਰ ਇਸ ਵਾਰ ਪਹਿਲਾਂ ਵੀ ਉਹਨਾਂ ਨੂੰ ਉਮੀਦਵਾਰ ਨਹੀਂ ਲੱਭਦਾ ਸੀ ਇੱਥੋਂ ਕੋਈ ਵੀ, ਇਸ ਵਾਰ ਫਿਰ ਉਹਨਾਂ ਨੇ ਆਪਣਾ ਜਿਹੜਾ ਉਮੀਦਵਾਰ ਦੂਜੀ ਪਾਰਟੀ ਦੇ ਵਿੱਚੋਂ ਚੱਕਿਆ, ਜਿਹੜਾ ਪਹਿਲਾਂ ਕਾਂਗਰਸ ਵਿੱਚੋਂ ਸੀ ਸੁਸ਼ੀਲ ਕੁਮਾਰ ਰਿੰਕੂ ਨੂੰ ਲਿਆ ਗਿਆ, ਹੁਣ ਉਹਨਾਂ ਨੇ ਲਿਆ ਅਕਾਲੀ ਦਲ ਦੇ ਵਿੱਚੋਂ ਪਵਨ ਕੁਮਾਰ ਟੀਨੂ ਦੀ। ਪਵਨ ਕੁਮਾਰ ਟੀਨੂ ਵੀ ਜਿਹੜੇ ਆਦਮਪੁਰ ਦੇ ਵਿੱਚੋਂ ਕਰਾਰੀ ਹਾਰ ਜਿਹੜੀ ਆ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੂੰ ਹੋਈ ਸੀ। ਹਾਲਾਂਕਿ ਫਿਰ ਉੱਥੇ ਵੀ ਮੈਂ ਗੱਲ ਕਰਾਂ ਕਿ ਗੱਠਜੋੜ ਸੀ ਉਹ ਬਹੁਜਨ ਸਮਾਜ ਪਾਰਟੀ ਦੇ ਨਾਲ, ਲੇਕਿਨ ਪਵਨ ਕੁਮਾਰ ਟੀਨੂ ਤੋਂ ਵੀ ਲੋਕਾਂ ਦਾ ਜਿਹੜਾ ਵਿਸ਼ਵਾਸ ਉੱਠ ਚੁੱਕਿਆ ਹੈ ਤੇ ਲੋਕ ਜਿਹੜੇ ਇਸ ਵਾਰ ਮੈਨੂੰ ਨਹੀਂ ਲੱਗਦਾ ਕਿ ਪਵਨ ਕੁਮਾਰ ਟੀਨੂ ਨੂੰ ਵੀ ਵੋਟ ਪਾਉਣਗੇ। ਉਧਰ ਭਾਜਪਾ ਵੱਲੋਂ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਗਏ ਆ, ਪਰ ਲੋਕਾਂ ਦਾ ਉਹਨਾਂ ਦੇ ਪ੍ਰਤੀ ਗੁੱਸਾ ਵੀ ਬਹੁਤ ਆ ਕਿ ਪਹਿਲਾਂ ਕਾਂਗਰਸ ਵਿੱਚ ਸੀਗੇ, ਫਿਰ ਉਹ ਆਮ ਆਦਮੀ ਪਾਰਟੀ ਵੱਲ ਗਏ, ਉਹਨੂੰ ਵੀ ਜਿਤਾ ਕੇ ਭੇਜਿਆ ਤਾਂ ਉਸ ਤੋਂ ਬਾਅਦ ਛੱਡ ਕੇ ਹੁਣ ਭਾਜਪਾ ਦੇ ਵਿੱਚ ਚਲ ਗਏ ਆ। ਉਹਨਾਂ ਦਾ ਵੀ ਖਾਸਾ ਜਿਹੜਾ ਜਲੰਧਰ ਦੇ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਔਰ ਚਾਹੇ ਉਹ ਖੇਤੀ ਕਾਨੂੰਨਾਂ ਦੀ ਗੱਲ ਕਰੀਏ, ਕਿਸਾਨਾਂ ਵੱਲੋਂ ਵੀ ਉਹਨਾਂ ਦਾ ਲਗਾਤਾਰ ਵਿਰੋਧ ਹੋ ਰਿਹਾ, ਉਹਨਾਂ ਦੇ ਹਰ ਵਿਰੋਧ ਜਿਹੜਾ ਆ ਆਮ ਆਦਮੀ ਦੇ ਵਿਧਾਇਕਾਂ ਦਾ ਵੀ ਹੋ ਰਿਹਾ ਤੇ ਆਮ ਆਦਮੀ ਦੇ ਸਾਰੇ ਲੀਡਰਾਂ ਦਾ ਜਿਹੜਾ ਹੋ ਰਿਹਾ ਹੈ, ਕਿਉਂਕਿ ਕਿਸੇ ਵੀ ਗਰੰਟੀ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਪੂਰੀ ਕਰਨ ਦੇ ਵਿੱਚ ਅਸਫਲ ਰਹੀ ਹੈ। ਚਾਹੇ ਉਹ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਏ ਵਾਲਾ ਉਹਨਾਂ ਨੇ ਲਾਰਾ ਲਾਇਆ ਸੀ, ਰੇਤੇ ਦੀ ਮਾਈਨਿੰਗ ਰੋਕਣ ਦਾ ਲਾਰਾ ਲਾਇਆ ਸੀ, ਸੌ ਕਰੋੜ ਰੁਪਈਆ ਸਾਲ ਦਾ ਉਹ ਰੇਤੇ ਦੇ ਵਿੱਚੋਂ ਆਇਆ ਕਰੂਗਾ। ਉੱਥੇ ਜੇ ਗੱਲ ਕਰੀਏ ਪੰਜ ਮਿੰਟ ਦੇ ਵਿੱਚ ਐਮਐਸਪੀ ਦਾ ਲਾਰਾ ਲਾਉਣ ਵਾਲੀ ਵਿਧਾਇਕਾ ਅਨਮੋਲ ਗਗਨਮਾਨ ਜਿਹੜੇ ਆ, ਉਹਨਾਂ ਦਾ ਵੀ ਵਿਰੋਧ ਅਸੀਂ ਅਕਸਰ ਦੇਖਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ, ਹਰ ਜਗ੍ਹਾ ਜਿਹੜਾ ਉਹਨਾਂ ਦਾ ਵਿਰੋਧ ਹੁੰਦਾ ਕਿਸਾਨਾਂ ਵੱਲੋਂ। ਔਰ ਜਿਹੜਾ ਬਦਲਾਅ ਦੀ ਗੱਲ ਕਰੀਏ ਤਾਂ ਅਸਲ ਬਦਲਾਅ ਜਿਹੜਾ ਇਸ ਵਾਰ ਜਿਹੜਾ ਆ ਉਹ ਜਲੰਧਰ ਦੇ ਲੋਕ ਲਿਆਉਣਗੇ ਔਰ ਉਹ ਬਦਲਾਅ ਹੋਏਗਾ ਬਹੁਜਨ ਸਮਾਜ ਪਾਰਟੀ ਦੇ ਰੂਪ ਦੇ ਵਿੱਚ। ਜਲੰਧਰ ਵਿੱਚੋਂ ਸਭ ਤੋਂ ਮਜ਼ਬੂਤ ਜਿਹੜੇ ਕੈਂਡੀਡੇਟ ਜਿਹੜੇ ਆ ਜਲੰਧਰ ਦੇ ਵਿੱਚ ਉਹ ਐਡਵੋਕੇਟ ਬਲਵਿੰਦਰ ਕੁਮਾਰ ਜੀ ਆ ਜਿਹੜੇ ਆ, ਜਿਨ੍ਹਾਂ ਨੂੰ ਦੋ ਹਜ਼ਾਰ ਉੱਨੀ ਦੇ ਵਿੱਚ ਦੋ ਲੱਖ ਤੋਂ ਵੱਧ ਵੋਟ ਜਿਹੜੀ ਆ ਉਹਨਾਂ ਨੇ ਹਾਸਲ ਕੀਤੀ ਸੀ। ਇਸ ਵਾਰ ਜਿਹੜੀ ਆ ਵੋਟ ਕਾਂਗਰਸ ਦੀ ਜਿਹੜੀ ਆ ਕਾਫੀ ਥਾਵਾਂ ਦੇ ਉੱਤੇ ਜਿਹੜੀ ਡਿਵਾਈਡ ਹੋ ਚੁੱਕੀ ਆ। ਮਹਿੰਦਰ ਸਿੰਘ ਕੈਪੀ ਜਿਹੜੇ ਆ ਸਾਬਕਾ ਜਿਹੜੇ ਇੱਥੋਂ ਸਾਂਸਦ ਵੀ ਹਨ ਔਰ ਕਈ ਵਾਰ ਵਿਧਾਇਕ ਵੀ ਚੁਣੇ ਗਏ ਆ ਔਰ ਪ੍ਰਧਾਨ ਵੀ ਰਹੇ ਕਾਂਗਰਸ ਦੇ ਜਿਹੜੇ ਆ, ਉਹ ਇਸ ਵਾਰ ਜਿਹੜੇ ਆ ਕਾਂਗਰਸ ਨੂੰ ਜਿਹੜੇ ਅਲਵਿਦਾ ਕਹਿ ਕੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਆ। ਲੇਕਿਨ ਅਕਾਲੀ ਦਲ ਦਾ ਜਿਹੜਾ ਵਿਰੋਧ ਜਿਹੜਾ ਆ ਉਹ ਸਿਖਰਾਂ ਤੇ ਆ। ਹਾਲਾਂਕਿ ਬਹੁਤ ਸਾਰੀ ਵੋਟ ਜਿਹੜੀ ਹੈ ਕਾਂਗਰਸ ਦੀ ਉਹ ਲੈ ਕੇ ਜਾਣਗੇ ਆਪਣੇ ਨਾਲ, ਔਰ ਇਸੇ ਤਰ੍ਹਾਂ ਹੀ ਵੋਟ ਜਿਹੜੀ ਆ ਚੌਧਰੀ ਪਰਿਵਾਰ ਵੱਲੋਂ ਵੀ ਜਿਹੜੀ ਆ ਜਲੰਧਰ ਦੇ ਵਿੱਚੋਂ ਕੱਟੀ ਜਾਏਗੀ। ਔਰ ਕਿਸੇ ਵੇਲੇ ਜਿਹੜਾ ਕਾਂਗਰਸ ਦਾ ਇਹ ਗੜ੍ਹ ਕਿਹਾ ਜਾਣ ਵਾਲਾ ਜਿਹੜਾ ਕਾਂਗਰਸ ਦਾ ਕਿਲ੍ਹਾ ਸੀ, ਇਹ ਜਿਹੜਾ ਪੂਰੀ ਤਰ੍ਹਾਂ ਇਸ ਵਾਰ ਢਹਿ ਢੇਰੀ ਹੋ ਹੁੰਦਾ ਨਜ਼ਰ ਆ ਰਿਹਾ ਹੈ। ਖੇਤੀ ਕਾਨੂੰਨਾਂ ਦੇ ਚੱਲਦਿਆਂ ਜਿੱਦਾਂ ਜੋ ਇਸ ਵੇਲੇ ਪੰਜਾਬ ਦੇ ਜਿਹੜੇ ਕਿਸਾਨਾਂ ਦੀ ਹਾਲਤ ਹੈ, ਪੰਜਾਬ ਦੇ ਨਹੀਂ ਬਲਕਿ ਪੂਰੇ ਦੇਸ਼ ਦੇ ਜੋ ਕਿਸਾਨਾਂ ਦੀ ਹਾਲਤ ਹੈ, ਉਹ ਭਾਜਪਾ ਨੇ ਬਹੁਤ ਜ਼ਿਆਦਾ ਜਿਹੜੀ ਆ ਉਹਦੇ ਤੇ ਤਸ਼ੱਦਦ ਢਾਇਆ ਹੈ। ਸੱਤ ਸੌ ਤੋਂ ਵੱਧ ਜਿਹੜੇ ਕਿਸਾਨ ਦਿੱਲੀ ਕਿਸਾਨ ਅੰਦੋਲਨ ਦੇ ਵਿੱਚ ਜਿਹੜੇ ਮਾਰੇ ਗਏ, ਅੱਜ ਵੀ ਕਿਸਾਨ ਜਿਹੜੇ ਆ ਉਹਨਾਂ ਨੇ ਇੱਥੇ ਧਰਨੇ ਲਾ ਕੇ ਬੈਠੇ ਆ। ਇਹਦੀ ਜ਼ਿੰਮੇਵਾਰ ਜਿਹੜੀ ਆ ਸਟੇਟ ਸਰਕਾਰ ਤੇ ਜਿਹੜੀ ਆ ਕੇਂਦਰ ਸਰਕਾਰ ਦੋਵੇਂ ਹਨ। ਪਿੱਛੇ ਜਿਹੇ ਅਸੀਂ ਦੇਖਿਆ ਕਿ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਸੀਗੇ, ਉਸ ਵੇਲੇ ਜਿਹੜੀ ਆ ਖਾਸਾ ਜਿਹੜਾ ਨੁਕਸਾਨ ਹੋਇਆ ਸੀ ਔਰ ਭਗਵੰਤ ਮਾਨ ਜੀ ਕਹਿੰਦੇ ਸੀ ਕਿ ਇੱਥੇ ਮੁਰਗੀ ਮਰੀ ਦਾ ਵੀ ਮੈਂ ਮੁਆਵਜ਼ਾ ਦੇਵਾਂਗਾ, ਫਸਲਾਂ ਦੀ ਗਿਰਦਾਵਰੀ ਬਾਅਦ ਚ ਹੋਊਗੀ, ਜਿਹੜਾ ਮੁਆਵਜ਼ਾ ਪਹਿਲਾਂ ਘਰੇ ਪਹੁੰਚੂਗਾ।
ਉਹ ਨਾ ਤਾਂ ਕਿਸੇ ਦੇ ਘਰੇ ਕੋਈ ਇਹਦਾ ਮੁਆਵਜ਼ਾ ਆਇਆ, ਨਾ ਕਿਸੇ ਦੀ ਗਿਰਦਾਵਰੀ ਹੋਈ। ਇਸ ਤੋਂ ਬਾਅਦ ਵੀ ਹੁਣ ਜਿੱਦਾਂ ਫਸਲ ਖੜੀ ਦੇ ਉੱਤੇ ਅੱਜ ਗੜੇਮਾਰੀ ਹੋ ਰਹੀ ਆ, ਮੰਡੀਆਂ ਦੀ ਹਾਲਤ ਜਿਹੜੀ ਆ ਉਹਨੂੰ ਸੁਧਾਰਨ ਦੀ ਬਜਾਏ ਇਹ ਜਿਹੜੇ ਆ ਸਰਕਾਰ ਆਪਣੀ ਪੰਜਾਬ ਦੀ, ਇਹ ਆਪਣੇ ਜਿਹੜੇ ਚੋਣ ਪ੍ਰਚਾਰ ਦੇ ਵਿੱਚ ਦੂਜੇ ਸੂਬਿਆਂ ਦੇ ਵਿੱਚ ਜਿਹੜਾ ਕਾਂਗਰਸ ਗੱਠਜੋੜ ਆ ਉਹਨਾਂ ਦੇ ਪ੍ਰਚਾਰ ਕਰਨ ਜਾਂਦੇ ਆ ਆਪਣਾ ਦੂਜੀ ਸੂਬਿਆਂ ਦੇ ਵਿੱਚ। ਔਰ ਪਹਿਲਾਂ ਵੀ ਇਹਨਾਂ ਨੇ ਜਿਹੜੀਆਂ ਵੋਟਾਂ ਹੋਈਆਂ ਉੱਥੇ ਦੂਜੇ ਸੂਬਿਆਂ 'ਚ, ਚਾਹੇ ਗੁਜਰਾਤ, ਹਿਮਾਚਲ, ਹਰਿਆਣੇ ਦੇ ਵਿੱਚ ਉਹ ਵੋਟਾਂ ਪਈਆਂ ਸਨ ਵਿਧਾਨ ਸਭਾ ਦੀਆਂ, ਉੱਥੋਂ ਤਾਂ ਇਹਨਾਂ ਨੂੰ ਜਿਹੜੀ ਕਰਾਰੀ ਹਾਰ ਜਿਹੜੀ ਆ, ਨੋਟਾ ਤੋਂ ਵੀ ਘੱਟ ਜਿਹੜੀਆਂ ਵੋਟਾਂ ਇਹਨਾਂ ਨੂੰ ਪਈਆਂ ਸਨ ਉੱਥੇ। ਸੋ ਇਸ ਵਾਰ ਜਿਹੜੀ ਹੈ ਆਮ ਆਦਮੀ ਪਾਰਟੀ ਤੋਂ ਵੀ ਲੋਕ ਜਿਹੜਾ ਆ ਖਾਸਾ ਵਿਰੋਧ ਚੱਲਦਾ ਪਿਆ ਔਰ ਮੈਨੂੰ ਨਹੀਂ ਲੱਗਦਾ ਕਿ ਇਸ ਵਾਰ ਵੀ ਆਮ ਆਦਮੀ ਪਾਰਟੀ ਨੂੰ ਜਿਹੜਾ ਆ ਕੋਈ ਵੋਟ ਸਪੋਰਟ ਕਰੂਗਾ। ਖਾਸ ਕਰਕੇ ਜਲੰਧਰ ਦੇ ਲੋਕ ਤਾਂ ਵੈਸੇ ਹੀ ਇੰਨੇ ਸਿਆਣੇ ਆ ਕਿ ਉਹਨਾਂ ਨੇ ਤਾਂ ਉਸ ਵੇਲੇ ਮੂੰਹ ਨਹੀਂ ਲਾਇਆ ਜਦੋਂ ਉੱਥੇ ਬਦਲਾਅ ਦੀ ਹਨੇਰੀ ਚੱਲਦੀ ਪਈ ਸੀ, ਤੇ ਹੁਣ ਤਾਂ ਉਹਨਾਂ ਨੇ ਸਾਰਿਆਂ ਨੇ ਦੇਖ ਹੀ ਲਿਆ। ਆਮ ਆਦਮੀ ਪਾਰਟੀ ਜਿਹੜੀ ਆ ਉਹ ਕੇਵਲ ਤੇ ਕੇਵਲ ਜਿਹੜੀ ਆ ਮੀਡੀਆ ਨੂੰ ਜਿਹੜਾ ਕਬਜ਼ੇ ਦੇ ਵਿੱਚ ਕਰਕੇ ਆਪਣੀ ਜਿਹੜੀ ਵਾਹ ਵਾਹ ਖੱਟ ਰਹੀ ਆ, ਅਸਲ ਜਿਹੜੇ ਮੁੱਦਿਆਂ ਨੂੰ ਜਿਹੜਾ ਲੁਕੋਇਆ ਜਾ ਰਿਹਾ ਹੈ। ਜੇ ਲਾਅ ਐਂਡ ਆਰਡਰ ਦੀ ਸਥਿਤੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਕੋਲੋਂ ਜਿਹੜੀ ਹੈ ਬਿਲਕੁਲ ਵੀ ਨਹੀਂ ਸੰਭਾਲੀ ਜਾਂਦੀ। ਇੱਥੇ ਸ਼ਰੇਆਮ ਜਿਹੜੀਆਂ ਗੋਲੀਆਂ ਚੱਲਦੀਆਂ, ਸ਼ਰੇਆਮ ਫਿਰੌਤੀਆਂ ਮੰਗੀਆਂ ਜਾਂਦੀਆਂ, ਸ਼ਰੇਆਮ ਜਿਹੜਾ ਇੱਥੇ ਧੱਕਾ ਹੁੰਦਾ ਪਿਆ। ਹੁਣ ਤਾਂ ਪੰਜਾਬ ਦੇ ਵਿੱਚ ਕਈ ਇੱਦਾਂ ਦੀਆਂ ਵਾਰਦਾਤਾਂ ਜਿਹੜੀਆਂ ਜਿਨ੍ਹਾਂ ਦੇ ਵਿੱਚ ਰੇਪ ਕੇਸ ਵਰਗੇ ਵੀ ਜਿਹੜੇ ਸੁਣਨ ਨੂੰ ਮਿਲਦੇ ਆ, ਉਹ ਵਾਰਦਾਤਾਂ ਵੀ ਇੱਥੇ ਜਿਹੜੀਆਂ ਦਿਨ ਦਿਹਾੜੇ ਜਿਹੜੀਆਂ ਸ਼ਰੇਆਮ ਹੋਣ ਡਈਆਂ, ਗੈਂਗ ਰੇਪ ਵਰਗੇ। ਨਾ ਇਹਨਾਂ ਦੇ ਕੋਲੋਂ ਨਸ਼ਾ ਕੰਟਰੋਲ ਹੋਇਆ, ਜੇਲ੍ਹਾਂ ਦੇ ਵਿੱਚੋਂ ਜਿਹੜੀਆਂ ਗੈਂਗਸਟਰਾਂ ਦੀਆਂ ਇੰਟਰਵਿਊ ਜਿਹੜੀਆਂ ਹੁੰਦੀਆਂ, ਕੋਈ ਪੰਜਾਬ ਦੇ ਵਿੱਚ ਬਦਲਾਅ ਨਹੀਂ ਆਇਆ। ਨਹੀਂ ਸਰਕਾਰ ਬਣੀ ਸੀ ਪੰਜਾਬ ਦੇ ਵਿੱਚ ਪਹਿਲੀ ਵਾਰ ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ, ਤਾਂ ਦੇ ਵਿੱਚ ਜਿਹੜੀ ਆ ਘਟੀਆ ਕਣਕ ਭੇਜਣੀ ਸ਼ੁਰੂ ਕੀਤੀ, ਜੋ ਗੰਦੀ ਅੱਜ ਜੋ ਮੰਡੀਆਂ ਦੇ ਵਿੱਚ ਕਣਕ ਭਿੱਜ ਰਹੀ ਆ ਜਾਂ ਜਾਣਬੁੱਝ ਕੇ ਖਰਾਬ ਕਰਕੇ ਉਹ ਕਣਕ ਨੂੰ ਗੰਦਾ ਪਾਣੀ ਪਾ ਕੇ ਉਹ ਲੋਕਾਂ ਦੇ ਘਰਾਂ ਦੇ ਵਿੱਚ ਭੇਜਣੀ ਸ਼ੁਰੂ ਕਰਤੀ ਸੀ ਉਹਨਾਂ ਨੇ। ਹੁਣ ਲੋਕ ਡਰਦੇ ਵਿਰੋਧ ਨਹੀਂ ਕਰਦੇ। ਉੱਥੇ ਜਿਹੜਾ ਆ ਐਡਵੋਕੇਟ ਬਲਵਿੰਦਰ ਕੁਮਾਰ ਹੁਣਾਂ ਦੀ ਜਿਹੜੀ ਅਸੀਂ ਤੁਹਾਡੇ ਨਾਲ ਵੀਡੀਓ ਵੀ ਸਾਂਝੀ ਕਰਾਂਗੇ, ਉਸ ਕਰਤਾਰਪੁਰ ਹਲਕੇ ਦੇ ਵਿੱਚ ਇਹਨਾਂ ਨੇ ਜਦੋਂ ਇੰਨੀ ਘਟੀਆ ਕਣਕ ਭੇਜੀ, ਜਿਹਦਾ ਵਿਰੋਧ ਐਡਵੋਕੇਟ ਬਲਵਿੰਦਰ ਕੁਮਾਰ ਜੀ ਵੱਲੋਂ ਕੀਤਾ ਗਿਆ। ਉਸ ਤੋਂ ਬਾਅਦ ਜਿਹੜਾ ਉਸ ਉਹਨਾਂ ਦੇ ਹਲਕੇ ਦੀ ਤੇ ਜਿਹੜੀ ਆ ਉੱਥੇ ਡੀਸੀ ਸਾਹਿਬ ਨੇ ਸੁਧਾਰ ਦਿੱਤੀ ਹਾਲਤ ਜਿਹੜੀ ਆ ਤਾਂ ਕਣਕ ਸਹੀ, ਲੇਕਿਨ ਇਹਨਾਂ ਨੇ ਉਹਦਾ ਹੋਰ ਹੱਲ ਕੱਢਿਆ। ਇਹਨਾਂ ਨੇ ਜਿਹੜੀ ਉਹ ਕਣਕ ਭੇਜਣੀ ਬੰਦ ਕਰ ਦਿੱਤੀ, ਉੱਦਾਂ ਉਹਦਾ ਆਟਾ ਪਿਸਵਾ ਕੇ ਜਿਹੜਾ ਆ ਉਹ ਵਧੀਆ ਥੈਲਿਆਂ ਦੇ ਵਿੱਚ ਪਾ ਕੇ ਆਪਣੀ ਫੋਟੋ ਲਾ ਕੇ ਉਹ ਲੋਕਾਂ ਦੇ ਘਰਾਂ ਦੇ ਵਿੱਚ ਭੇਜਣਾ ਸ਼ੁਰੂ ਕਰ ਦਿੱਤਾ ਤਾਂ ਕਿ ਲੋਕ ਜਿਹੜਾ ਵਿਰੋਧ ਕਰਨਾ ਬੰਦ ਕਰ ਦੇਣ। ਸੋ ਇਹ ਜਿਹੜੀ ਸਰਕਾਰ ਆ ਲੋਕਾਂ ਦੀ ਜਿਹੜੀ ਆ ਜਾਨ ਮਾਲ ਦੇ ਨਾਲ ਜਿਹੜਾ ਆ ਖਿਲਵਾੜ ਕਰ ਸਕਦੀ ਆ ਸਰਕਾਰ। ਹੁਣ ਜੇ ਇਹਨਾਂ ਕੋਲ ਆਰ ਟੀ ਆਈ ਦੁਆਰਾ ਪੁੱਛਿਆ ਜਾਵੇ ਕਿ ਉਹ ਜਿਹੜੀ ਗੰਦੀ ਕਣਕ ਹੈ ਉਹ ਫਿਰ ਕਿੱਥੇ ਜਾਂਦੀ ਹੈ, ਇਹਨਾਂ ਦੇ ਕੋਲ ਕੋਈ ਜਵਾਬ ਨਹੀਂ ਹੁੰਦਾ। ਆਰ ਟੀ ਆਈ ਦੇਣ ਤੋਂ ਇਹ ਹਮੇਸ਼ਾ ਮਨਾ ਕਰਦੇ ਆ। ਤਾਂ ਕੁੱਲ ਮਿਲਾ ਕੇ ਅਸੀਂ ਸਾਰੇ ਜਿਹੜੇ ਇਹਦੇ ਵਿੱਚ ਜਿੰਨੀਆਂ ਕੁ ਵੀ ਅਸੀਂ ਗੱਲਾਂ ਕਰ ਸਕੇ, ਇਹਦੇ ਵਿੱਚ ਇਹ ਸਿੱਟਾ ਕੱਢਿਆ ਜਿਹੜਾ ਉਹਦੇ ਵਿੱਚ ਇਹੀ ਹੈ ਕਿ ਕਾਂਗਰਸ ਦੀ ਜਿਹੜੀ ਇੱਥੇ ਵੱਡੇ ਲੈਵਲ 'ਤੇ ਸਰਕਾਰ ਰਹੀ, ਦਸ ਬਾਰਾਂ ਸਾਲ ਜਿਹੜੀ ਅਕਾਲੀ ਦਲ ਨੇ ਵੀ ਇੱਥੇ ਇੱਦਾਂ ਰਾਜ ਕੀਤਾ, ਲੇਕਿਨ ਜਲੰਧਰ ਦੀ ਹਾਲਤ ਜਿਹੜੀ ਆ ਉਹ ਕਿਸੇ ਤੋਂ ਵੀ ਛੁਪੀ ਨਹੀਂ ਹੋਈ। ਅੱਜ ਵੀ ਤੁਸੀਂ ਉੱਥੇ ਜਾ ਕੇ ਦੇਖ ਲਓ, ਇਹਦਾ ਨਾ ਤਾਂ ਪੀਣ ਦਾ ਪਾਣੀ ਪ੍ਰਬੰਧ ਆ, ਨਾ ਇੱਥੇ ਦੀਆਂ ਕੋਈ ਕਿਸਾਨਾਂ ਦੀਆਂ ਮੁਸ਼ਕਲਾਂ ਹੱਲ ਹੋਈਆਂ, ਨਾ ਇੱਥੇ ਪ੍ਰੋਪਰ ਬਿਜਲੀ ਦਾ ਕੋਈ ਪ੍ਰਬੰਧ ਹੋਇਆ। ਅਸੀਂ ਤੁਹਾਨੂੰ ਅਪੀਲ ਕਰਾਂਗੇ worldwide B S P supporters channel ਦੇ ਮਾਧਿਅਮ ਤੋਂ ਇਸ ਵਾਰ ਜਿਹੜਾ ਆ ਐਡਵੋਕੇਟ ਬਲਵਿੰਦਰ ਕੁਮਾਰ ਜੀ ਨੂੰ ਜਿਹੜੀ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਹੜਾ ਜਿਤਾਓ ਤੇ ਮੈਂਬਰ ਪਾਰਲੀਮੈਂਟ ਬਣਾਓ। ਤੁਹਾਡੇ ਜਿਹੜੇ ਹੱਕਾਂ ਦੀ ਗੱਲ ਜਿਹੜੀ ਆ ਉਹ ਕਰਦੇ ਤੁਸੀਂ ਆਪ ਦੇਖੋਗੇ।
ਜਿਸ ਤਰ੍ਹਾਂ ਤੁਸੀਂ ਬਹੁਜਨ ਸਮਾਜ ਪਾਰਟੀ ਦੇ ਇੱਕ ਵਿਧਾਇਕ ਨੂੰ ਜਿਹੜਾ ਹੈ ਅਸੈਂਬਲੀ ਦੇ ਵਿੱਚ ਭੇਜਿਆ ਸੀ ਪੰਜਾਬ ਚੰਡੀਗੜ੍ਹ ਦੇ ਵਿੱਚ, ਉਹ ਤੁਹਾਡੇ ਹੱਕਾਂ ਦੀ ਗੱਲ ਉੱਥੇ ਬਿਨਾਂ ਡਰੇ ਰੱਖਦੇ ਆ, ਮੰਨ ਲਓ ਬਿਨਾਂ ਕੋਈ ਸਮਾਂ ਖਰਾਬ ਕੀਤੇ ਰੱਖਦੇ ਆ। ਇਸੇ ਤਰ੍ਹਾਂ ਹੀ ਸਾਡੇ ਐਡਵੋਕੇਟ ਬਲਵਿੰਦਰ ਕੁਮਾਰ ਜੀ ਜਿਹੜੇ ਆ ਜਲੰਧਰ ਲੋਕ ਸਭਾ ਸੀਟ ਤੋਂ ਜਾਂ ਪੰਜਾਬ ਦੇ ਹੋਰ ਜਿੰਨੇ ਵੀ ਜਿਹੜੇ ਐਮਪੀ ਜਿਹੜੇ ਬਹੁਜਨ ਸਮਾਜ ਪਾਰਟੀ ਵੱਲੋਂ ਖੜੇ ਆ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਤਾਂ ਕਿ ਆਪਾਂ ਜਿਹੜੀ ਆਪਣੀ ਗੱਲ ਜਿਹੜੀ ਆ ਉਹ ਪਾਰਲੀਮੈਂਟ ਦੇ ਵਿੱਚ ਰੱਖ ਸਕੀਏ, ਤੁਹਾਡੇ ਹੱਕਾਂ ਦੀ ਗੱਲ ਹੋ ਸਕੇ। ਬਹੁਜਨ ਸਮਾਜ ਪਾਰਟੀ ਦੇਸ਼ ਦੀ ਤੀਜੇ ਨੰਬਰ ਦੀ ਨੈਸ਼ਨਲ ਪਾਰਟੀ ਹੈ ਜਿਹੜੀ ਅੱਜ ਵੀ ਉਹਨੂੰ ਮੀਡੀਆ ਵੱਲੋਂ ਜਾਣਬੁੱਝ ਕੇ ਜਿਹੜਾ ਇਗਨੋਰ ਕੀਤਾ ਜਾਂਦਾ। ਜਿਹੜੇ ਜਿੰਨੇ ਵੀ ਆ ਆਪਣੇ ਮਾਸ ਮੀਡੀਆ ਜਿਹਨੂੰ ਆਪਾਂ ਕਹਿੰਦੇ ਆ, ਚਾਹੇ ਆ ਦੋ ਤਿੰਨ ਚੈਨਲ ਆ, ਇਹਨਾਂ ਦਾ ਨਾਮ ਤਾਂ ਸਾਰਿਆਂ ਨੂੰ ਪਤਾ ਹੀ ਆ। ਇਹਦਾ ਇਹਨਾਂ ਨੂੰ ਮੇਰੇ ਹਿਸਾਬ ਨਾਲ ਤਾਂ ਇਹਨਾਂ ਨੂੰ ਸਾਰੇ ਬੰਦੇ ਜਿਹੜੇ ਆ ਡਿਸਲਾਈਕ ਕਰੋ ਇਹਨਾਂ ਨੂੰ। ਤਾਂ ਜਦੋਂ ਵੀ ਇਹਨਾਂ ਦੀ ਪੋਸਟ ਆਉਂਦੀ ਹੈ, ਇਹਨਾਂ ਦੇ ਉੱਤੇ ਕਮੈਂਟ ਕਰਨ ਦੀ ਬਜਾਏ ਇਹਨਾਂ ਦੇ ਉੱਤੇ ਤੁਸੀਂ ਜਿਹੜਾ ਸਪੈਮ ਕਰੋ। ਹੁਣ ਵੀ ਤੁਸੀਂ ਇਹ ਦੇਖਦੇ ਹੋਣੇ ਆ, ਕੁਝ ਕੁ ਚੈਨਲ ਜਿਹੜੇ ਆ ਉਹ ਹਾਲੇ ਵੀ ਵਿਤਕਰਾ ਕਰਦੇ ਆ ਬਹੁਜਨ ਸਮਾਜ ਪਾਰਟੀ ਦੇ ਲੀਡਰਾਂ ਦੇ ਨਾਲ। ਦੋ ਫੋਟੋਆਂ ਲਾਉਂਦੇ ਆ, ਤੁਸੀਂ ਅਕਾਲੀ ਦਲ ਨੂੰ ਵੋਟ ਪਾਉਂਗੇ, ਆਮ ਆਦਮੀ ਪਾਰਟੀ ਜਿੱਤੂ ਜਾਂ ਫਲਾਨਾ ਆਹ। ਤੀਜੇ ਬੰਦੇ ਦੀ ਜਾਣਬੁੱਝ ਕੇ ਜਿਹੜੀ ਆਪਣੇ ਬਹੁਜਨ ਸਮਾਜ ਪਾਰਟੀ ਦੇ ਬੰਦੇ ਦੀ ਜਾਣਬੁੱਝ ਕੇ ਫੋਟੋ ਨਹੀਂ ਲਾਈ ਹੁੰਦੀ, ਤੇ ਸਾਡੇ ਬੰਦੇ ਉੱਥੇ ਵੀ ਲਿਖਦੇ ਆ ਵੀ ਇਹਦੀ ਫੋਟੋ ਨਹੀਂ ਲਾਈ। ਮੈਂ ਇਹਨਾਂ ਨੂੰ ਇੱਕ ਬੇਨਤੀ ਕਰਨਾ ਚਾਹਾਂਗਾ, ਤੁਸੀਂ ਕਮੈਂਟ ਕਰਨ ਦੀ ਬਜਾਏ ਉਹਨੂੰ ਰਿਪੋਰਟ ਕਰਿਆ ਕਰੋ, ਇਹਨਾਂ ਦੇ ਚੈਨਲ ਹੀ ਬੰਦ ਕਰ ਦਿਓ ਇਹਨਾਂ ਦੇ ਇਸ ਤਰ੍ਹਾਂ ਕਰਕੇ। ਪੰਜਾਬ ਦੀ ਜਿਹੜੀ ਆ ਲੋਕਾਂ ਨੇ ਜਿਹੜੀ ਇੱਕ ਵਾਰ ਬਦਲਾਵ ਜਿਹੜਾ ਸੀ ਉਹ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਦੇਖਣਾ ਸੀ ਔਰ ਦੇਖ ਲਿਆ ਹੈ, ਤੇ ਇਹ ਜਿਹੜਾ ਹੈ ਪੂਰੀ ਤਰ੍ਹਾਂ ਦੇ ਵਿੱਚ ਫਲਾਪ ਸਾਬਤ ਹੋਇਆ। ਔਰ ਇਸ ਵਾਰ ਜਿਹੜਾ ਹੈ ਬਹੁਜਨ ਸਮਾਜ ਪਾਰਟੀ ਨੂੰ ਵੋਟ ਪਾਉਣ ਲਈ ਤੁਹਾਨੂੰ ਅਸੀਂ ਅਪੀਲ ਕਰਦੇ ਹਾਂ, ਇਹਨਾਂ ਨੂੰ ਦੇਖੋ ਔਰ ਅਸਲ ਬਦਲਾਵ ਜਿਹੜਾ ਆ ਉਹ ਬਹੁਜਨ ਸਮਾਜ ਪਾਰਟੀ ਦੇ ਰੂਪ ਦੇ ਵਿੱਚ ਆਏਗਾ। ਬਦਲਾਅ ਕੀ ਚੀਜ਼ ਹੁੰਦੀ ਹੈ, ਇਹ ਬਹੁਜਨ ਸਮਾਜ ਪਾਰਟੀ ਦੇ ਸੱਤਾ ਦੇ ਵਿੱਚ ਆਉਣ ਤੋਂ ਪਤਾ ਲੱਗੇਗਾ।